ਮੇਰੇ ਵੱਲੋਂ ਮੇਰਾ YouTube channel ਵੇਖਣ ਵਾਲੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਲੋ ਜੀ, ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਇੱਕ ਨਵਾਂ ਲੋਕ ਗੀਤ ਲੈ ਕੇ। ਬਹੁਤ ਹੀ ਪੁਰਾਣਾ ਲੋਕ ਗੀਤ ਹੈ, ਉਮੀਦ ਕਰਦੀ ਹਾਂ ਪਸੰਦ ਕਰੋਗੇ। ਅਗਰ ਪਸੰਦ ਆਉਂਦਾ ਹੈ ਤਾਂ ਪਲੀਜ਼ ਲਾਈਕ, ਸ਼ੇਅਰ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਲੋ ਜੀ, ਆਪਾਂ ਸ਼ੁਰੂ ਕਰਦੇ ਹਾਂ ਗੀਤ। ਦਾਣੇ ਭੁੰਨਦੇ ਚਿਰਾਂ ਦੀ ਏ, ਟੀਰੀ ਰੀ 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 ਰੀ, ਦਾਣੇ ਭੁੰਨਦੇ ਚਿਰਾਂ ਦੀ ਏ, ਸ਼ਾਰਾ ਰਾ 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 ਰਾ, ਦਾਣੇ ਭੁੰਨਦੇ ਚਿਰਾਂ ਦੀ ਏ ਕੁੜੀਏ, ਨੀ ਬੰਬੂ ਘਾਟ ਲੰਘ ਜਾਊਗਾ। ਦਾਣੇ ਭੁੰਨਦੇ ਚਿਰਾਂ ਦੀ ਏ, ਟੀਰੀ ਰੀ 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 ਰੀ, ਦਾਣੇ ਭੁੰਨਦੇ ਚਿਰਾਂ ਦੀ, ਸ਼ਾਰਾ ਰਾ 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 ਰਾ, ਦਾਣੇ ਭੁੰਨਦੇ ਚਿਰਾਂ ਦੀ ਏ ਕੁੜੀਏ, ਨੀ ਬੰਬੂ ਘਾਟ ਲੰਘ ਜਾਊਗਾ। ਵਾਰੀ ਆਊ ਤਾਂ ਪਣਾ ਲਈਂ, ਟੀਰੀ ਰੀ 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 ਰੀ, ਵਾਰੀ ਆਊ ਤਾਂ ਪਣਾ ਲਈਂ, ਸ਼ਾਰਾ ਰਾ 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 ਰਾ, ਵਾਰੀ ਆਊ ਤਾਂ ਪਣਾ ਲਈਂ ਦਾਣੇ, ਨੀ ਲੰਘਦੇ ਨੂੰ ਲੰਘ ਜਾਣ ਦੇ। ਹੱਥ ਕੰਘੀ ਝੋਲੀ ਦੇ ਵਿੱਚ, ਟੀਰੀ ਰੀ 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 ਰੀ, ਹੱਥ ਕੰਘੀ ਝੋਲੀ ਦੇ ਵਿੱਚ, ਸ਼ਾਰਾ ਰਾ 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 ਰਾ, ਹੱਥ ਕੰਘੀ ਝੋਲੀ ਪਰਾਂਦਾ, ਨਾਈਆਂ ਦਾ ਘਰ ਪੁੱਛਦੀ ਫਿਰਾਂ। ਗੁੱਤ ਗੁੰਦ ਦੇ ਬਲੱਲੀਏ, ਟੀਰੀ ਰੀ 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 ਰੀ, ਗੁੱਤ ਗੁੰਦ ਦੇ ਬਲੱਲੀਏ, ਸ਼ਾਰਾ ਰਾ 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 ਰਾ, ਗੁੱਤ ਗੁੰਦ ਦੇ ਬਲੱਲੀਏ ਮੇਰੀ, ਨੀ ਉੱਤੇ ਪਾ ਦੇ ਡਾਕ ਬੰਗਲਾ, ਨੀ ਉੱਤੇ ਪਾ ਦੇ ਡਾਕ ਬੰਗਲਾ। ਸਾਨੂੰ ਡਾਕ ਬੰਗਲਾ ਨਾ, ਟੀਰੀ ਰੀ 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 ਰੀ, ਸਾਨੂੰ ਡਾਕ ਬੰਗਲਾ ਨਾ, ਸ਼ਾਰਾ ਰਾ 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 ਰਾ, ਸਾਨੂੰ ਡਾਕ ਬੰਗਲਾ ਨਾ ਆਵੇ, ਨੀ ਉੱਤੇ ਪਾ ਦੂੰ ਫੁੱਲ ਝੜੀਆਂ, ਨੀ ਉੱਤੇ ਪਾ ਦੂੰ ਫੁੱਲ ਝਿੜੀਆਂ। ਗੋਰੇ ਰੰਗ ਤੇ ਦੁਪੱਟਾ ਕਿਹੜਾ, ਟੀਰੀ ਰੀ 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 ਰੀ, ਗੋਰੇ ਰੰਗ ਤੇ ਦੁਪੱਟਾ ਕਿਹੜਾ, ਸ਼ਾਰਾ ਰਾ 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 ਰਾ, ਗੋਰੇ ਰੰਗ ਤੇ ਦੁਪੱਟਾ ਕਿਹੜਾ ਸਜਦਾ, ਨੀ ਕੁੜੀਆਂ ਨੂੰ ਪੁੱਛਦੀ ਫਿਰਾਂ, ਨੀ ਕੁੜੀਆਂ ਨੂੰ ਪੁੱਛਦੀ ਫਿਰਾਂ। ਗੋਰੇ ਰੰਗ ਤੇ ਦੁਪੱਟਾ ਕਾਲਾ, ਟੀਰੀ ਰੀ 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 ਰੀ, ਗੋਰੇ ਰੰਗ ਤੇ ਦੁਪੱਟਾ ਕਾਲਾ, ਸ਼ਾਰਾ ਰਾ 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 ਰਾ, ਗੋਰੇ ਰੰਗ ਤੇ ਦੁਪੱਟਾ ਕਾਲਾ ਸਜਦਾ, ਨੀ ਕੁੜੀਆਂ ਨੇ ਸੱਚ ਦੱਸਿਆ, ਨੀ ਕੁੜੀਆਂ ਨੇ ਸੱਚ ਦੱਸਿਆ।
ਸਹੁਰੀਂ ਆ ਗਿਆ ਸਰ੍ਹੋਂ ਦਾ ਫੁੱਲ ਟੀਰੀ ਰੀ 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 ਰੀ, ਸਹੁਰੀਂ ਆ ਗਿਆ ਸਰ੍ਹੋਂ ਦਾ ਫੁੱਲ ਸ਼ਾਰਾ ਰਾ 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 ਰਾ, ਸਹੁਰੀਂ ਆ ਗਿਆ ਸਰ੍ਹੋਂ ਦਾ ਫੁੱਲ ਬਣ ਕੇ। ਵੇ ਮਾਪਿਆਂ ਨੇ ਨਹੀਂਓ ਤੋਰਨੀ, ਵੇ ਮਾਪਿਆਂ ਨੇ ਨਹੀਂਓ ਤੋਰਨੀ। ਤੈਨੂੰ ਸਈਆਂ ਮਿਲਣ ਨਾ ਟੀਰੀ ਰੀ ਰੀ ਰੀ, ਤੈਨੂੰ ਸਈਆਂ ਮਿਲਣ ਨਾ ਸ਼ਾਰਾ ਰਾ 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 ਰਾ, ਤੈਨੂੰ ਸਈਆਂ ਮਿਲਣ ਨਾ ਆਈਆਂ। ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ, ਨੀ ਕਿੱਕਰਾਂ ਨੂੰ ਪਾ ਲੈ ਜੱਫੀਆਂ। ਲੈ ਜਾ ਗੱਡੀ ਮੋੜ ਕੇ ਟੀਰੀ ਰੀ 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 ਰੀ, ਲੈ ਜਾ ਗੱਡੀ ਮੋੜ ਕੇ ਸ਼ਾਰਾ ਰਾ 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 ਰਾ, ਲੈ ਜਾ ਗੱਡੀ ਮੋੜ ਕੇ ਖਾਲੀ। ਵੇ ਵਿੱਚ ਲੈ ਜਾ ਇੱਟ ਰੱਖ ਕੇ, ਵੇ ਵਿੱਚ ਲੈ ਜਾ ਇੱਟ ਰੱਖ ਕੇ। ਇੱਟ ਮਾਂ ਦੇ ਮੱਥੇ ਵਿੱਚ ਟੀਰੀ ਰੀ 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 ਰੀ, ਇੱਟ ਮਾਂ ਦੇ ਮੱਥੇ ਵਿੱਚ ਸ਼ਾਰਾ ਰਾ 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 ਰਾ, ਇੱਟ ਮਾਂ ਦੇ ਮੱਥੇ ਵਿੱਚ ਮਾਰੀਂ। ਨੀ ਖਾ ਲੈ ਮਾਏ ਨਹੁੰ ਦੀਆਂ ਪੱਕੀਆਂ, ਨੀ ਖਾ ਲੈ ਮਾਏ ਨਹੁੰ ਦੀਆਂ ਪੱਕੀਆਂ।